ਆਇਆ ਫਿਰ ਯਾਰ, ਕਿਹੜੇ ਲੈਣੀ ਆ ਉਹ ਟਾਇਰ ਖੜ ਜਾ ਦੇ ਗੱਡੀ ਦੇ ਕੰਡਾ ਜਨਾਂ ਦਾ।
ਭਰਾ।
ਉਹ ਲਿਆਇਆ ਭੂਆ ਨੂੰ ਤੂੰ ਘਰੇ ਲੈ ਆ ਫਿਰ ਇੱਥੇ। ਉਹ ਖੇਤ ਹੀ ਫਿਰਦੇ ਆ ਸਾਰੇ ਯਾਰ, ਅੱਜ ਪਤਾ ਲੱਗ ਜੂਗਾ ਆਪਣੇ ਨਾਲ ਵਰਤਦੇ ਆ ਕਿ ਨਹੀਂ, ਇਹ ਕਿੱਧਰ ਖੜਦੇ ਹੈਗੇ। ਬਲੱਡ ਵਾਲਾ ਵੱਧ ਗਿਆ ਭੂਆ ਦਾ, ਫੁੱਫੜ ਇੱਥੇ ਹੀ ਇਹਨਾਂ ਕੋਲੇ। ਕਰਾਵਾਂ ਗੱਲ? ਚਲ ਮੈਂ ਭੂਆ ਵਾਲੇ ਤੇ ਲਾਉਣਾ ਫੋਨ, ਫਿਰ ਕਰਾਉਣਾ ਗੱਲ। ਕੋਈ ਨਾ, ਉਹਨੇ ਦਵਾਈ ਦਵਾ ਇਹਨੂੰ ਤੂੰ, ਮੈਂ ਫੋਨ ਤੇ ਹੀ ਕਰਾ ਦੇਣਾ ਗੱਲ। ਠੀਕ ਹੈ, ਤੂੰ ਇੱਥੇ ਹੀ ਰਹੀਂ, ਕੋਈ ਨਾ, ਧਿਆਨ ਰੱਖੀ ਭੂਆ ਦਾ। ਫਿਰ ਅੱਜ ਆਪਾਂ ਇੱਕ ਪਾਸਾ ਕਰ ਹੀ ਦਿੰਨੇ ਇੱਥੇ, ਮੈਂ ਦੇਖਦਾ ਕੀ ਗੱਲ ਬਣਦੀ ਹੈ ਫਿਰ। ਚੰਗਾ।
ਗੱਲ ਸੁਣ ਭਾਈ, ਤੈਨੂੰ ਕਿੰਨੇ ਦਿਨ ਹੋ ਗਏ ਆਏ ਨੂੰ?
ਹੂੰ। ਹੂੰ।
ਕੋਈ ਸੇਵਾ 'ਚ ਕਮੀ ਰਹੀ ਹੈ ਤੇਰੇ?
ਨਹੀਂ।
ਤੇਰੇ ਮੇਰਾ ਪੁੱਤ ਦੇਖ ਲੈ ਛੋਟਾ, ਤੇਰੇ ਜਮਾ ਉੱਤੇ ਰਿਹਾ ਵੀ ਫੁੱਫੜ ਕੋਈ ਲਾਂਭਾ ਨਾ ਦੇਵੇ ਕੱਲ ਨੂੰ।
ਹੂੰ। ਹੂੰ। ਹੂੰ।
ਉਹ ਵੱਡੇ ਨੇ ਦੇਖ ਲੈ, ਵੱਡੇ ਕੋਲ ਵੀ ਤੂੰ ਗਿਆ ਸੀ ਖੇਤ, ਉਹ ਪਤੰਦਰ ਨੇ ਚਾਹ ਦਾ ਨਾਮ ਨਹੀਂ ਲੈਤਾ ਵੀ ਆ ਐਂ ਕਿਹਾ ਹੋਵੇ ਵੀ ਮੇਰੇ ਘਰੇ ਚੱਲ।
ਹੂੰ। ਹੂੰ। ਹੂੰ।
ਗੱਲ ਸੁਣ ਫੁੱਫੜਾ, ਸੇਵਾ ਤੇਰੀ ਫੁੱਲ ਕਰਾਂਗੇ, ਪਰ ਫੈਸਲਾ ਆਪਣੇ ਹੱਕ 'ਚ ਹੋਵੇ।
ਹੂੰ। ਹੂੰ। ਕੋਈ ਨਾ, ਕੋਈ ਨਾ,
ਹੈਂ, ਦੇਖ ਲੈ ਜ਼ਮੀਨ ਦਾ ਤੇਰੇ ਨਾਲ ਵਾਅਦਾ ਕੀਤਾ।
ਮੈਂ ਧਿਆਨ ਰੱਖੂੰ ਜਾਂ ਦੋਨਾਂ ਧਿਆਨ ਰੱਖੂੰ ਤੁਹਾਡਾ।
ਹਾਂ, ਉਹ ਵੀ ਉਹ ਵੀ ਉਹ ਵੀ ਤੇਰਾ ਵਾਅਦਾ ਪੂਰਾ ਕਰਾਂਗੇ ਅਸੀਂ, ਸਾਡੇ ਹੱਕ 'ਚ ਫੈਸਲਾ ਹੋ ਜਾਣ ਦੇ ਤੂੰ।
ਹੂੰ ਹੂੰ।
ਤੇ ਸਾਡਾ ਇੰਨਾ ਕੁ ਕੰਮ ਕਰ ਜਾ, ਤੇਰਾ ਗੁਣ ਸਾਰੀ ਉਮਰ ਨਹੀਂ ਭੁੱਲਦੇ।
ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਮੇਰੇ ਸਾਥ ਧਿਆਨ 'ਚ ਇਹ ਗੱਲ ਆ।
ਨਾਲੇ ਫੁੱਫੜਾ ਗੱਲ ਸੁਣ, ਅੱਜ ਆਊਗਾ ਪਟਵਾਰੀ,
ਹੂੰ ਹੂੰ
ਹੂੰ।
ਨਾਲੇ ਆਊਗਾ ਪੁਲਿਸ ਵਾਲਾ, ਠੀਕ ਆ?
ਹੂੰ।
ਆਪਾਂ ਅੱਜ ਉਹਦਾ ਇੱਕ ਪਾਸਾ ਕਰਨਾ ਹੀ ਕਰਨਾ। ਬਾ ਤੂੰ ਤਾਂ ਇੱਕ ਰਾਟੀ, ਹਾਂ ਤੂੰ ਤਾਂ ਇੱਕ ਰਾਟੀ ਰੱਖੀ ਕਹ ਮੈਂ ਤਾਂ ਭਾਈ ਇਹਨਾਂ ਨੂੰ ਦਊਂਗਾ ਜ਼ਮੀਨ, ਇਹਨੂੰ ਮਲੰਗ ਨੂੰ ਕੁਛ ਨਹੀਂ ਦਿੰਦਾ ਮੈਂ।
ਕੋਈ ਨਾ, ਤੁਸੀਂ ਘਬਰਾਓ ਨਾ, ਜਮਾ ਨਾ ਘਬਰਾਓ ਯਾਰ। ਹੂੰ ਹੂੰ ਹੂੰ। ਹਾਂ ਹਾਂ, ਉਹ ਤਾਂ ਉਹ ਤਾਂ ਤੁਹਾਡੀ ਹੈ ਯਾਰ।
ਹਾਂ
ਹੂੰ।
ਪੈਗ ਪਾ।
ਫੁੱਫੜਾ ਲਾ ਯਾਰ, ਬੈਠਾ ਕਿਉਂ ਆ
ਲਾਉਣਾ ਲਾਉਣਾ, ਨਹੀਂ ਨਹੀਂ।
ਉੱਫੀ ਦਾ ਬੈਠਾ ਯਾਰ, ਪਾਓ ਥੋੜੀ ਜਿਹੀ।
ਤੂੰ? ਪਾ ਬਾਪੂ ਫੁੱਫੜ ਨੂੰ ਪੈਗ ਪਾ ਕੇ ਦੇ।
ਜਾਂ ਤੂੰ ਵੀ ਪਾ ਲਾ ਥੋੜਾ ਜਿਹਾ,
ਊਂ ਫੁੱਫੜਾ ਤੇਜ਼ ਬਹੁਤ ਹੈ, ਹਿਸਾਬ ਦੇ ਨਾਲ ਹੀ ਲਾਈ ਊਂ
ਹੂੰ
ਕਰਦੀ ਆ ਨਾ।
ਤਾਂ ਵੈਸੇ। ਹੈਂ, ਸ਼ਾਮ ਨੂੰ ਮੁਰਗਾ ਵੱਢਿਆ ਪਿਆ ਆਪਣਾ ਦੇਸੀ, ਹੈਂ, ਉਹਦੇ ਨਾਲ ਤੈਨੂੰ ਪੈਗ ਲਵਾਵਾਂਗੇ।
ਹੂੰ ਹੂੰ। ਕੋਈ ਨਾ, ਕੋਈ ਨਾ।
ਉਹ ਮਲੰਗ ਹੈ, ਉਹਦੇ ਕੋਲੇ ਕੀ ਹੈ?
ਹੂੰ ਹੂੰ ਦਾ ਹੈ।
ਹੈਂ, ਸੁੱਕੀ ਚਾਹ ਪਿਆ ਹੁੰਦੇ ਆ, ਬਿਸਕੁਟ ਵੀ ਨਹੀਂ ਧਰਦੇ ਨਾਲ।
ਹੂੰ ਹੂੰ ਹੂੰ।
ਕਿਵੇਂ ਐ? ਬੜੀ ਵਧੀਆ ਬਣੀ ਐ।
ਤੇਜ਼ ਆ।
ਆਹ ਗੱਲ ਕਰੋ ਜੀ, ਫੋਨ ਆਇਆ
ਪੂਰੀ।
ਉਹ ਹੈਲੋ,
ਹੈਗਾ।
ਕਿੱਧਰੋਂ ਆ ਗਿਆ ਯਾਰ ਇਹ?
ਤੂੰ ਮਲੰਗਾ ਕਿੱਧਰੋਂ ਆ ਗਿਆ ਓਏ?
ਉਹ ਤੁਹਾਨੂੰ ਤਾਂ ਮੈਂ ਬੁਲਾਇਆ ਹੀ ਨਹੀਂਗਾ, ਫੁੱਫੜ ਦਾ ਫੋਨ ਆਇਆ।
ਤੂੰ ਆਇਆ ਕਿਵੇਂ ਇੱਥੇ?
ਉਹ ਕੋਈ ਨਾ, ਗੱਲ ਕਰ ਲੈਣ ਦੇ।
ਹੈਲੋ, ਅੱਛਾ, ਐਂ ਗੱਲ ਆ, ਠੀਕ ਆ, ਬਰਾਬਰ ਫਿਰ। ਅੱਛਾ, ਲਓ ਭਾਈ, ਮੈਂ ਜਾਨਾ ਗਾ।
ਨਾ ਬਹਿ ਜਾ, ਦੇ ਦੇ ਇਹਨਾਂ ਨੂੰ ਹਿੱਸਾ ਹੋਰ ਕੀ।
ਕੀ ਗੱਲ ਹੋ ਗਈ?
ਉਹ ਇਹ ਗੱਲ ਐ, ਇਹ ਹੋਊਗਾ ਬਰਾਬਰ ਹੀ ਕੰਮ ਭਾਈ ਹੁਣ,
ਫੁੱਫੜ ਜੀ ਆ ਕੀ ਕਹਿੰਦੇ
ਤੂੰ ਤਾਂ
ਠੀਕ ਆ ਨਾ?
ਹੋ?
ਮਿੰਟ 'ਚ ਬਦਲ ਗਿਆ ਯਾਰ।
ਨਹੀਂ ਨਹੀਂ, ਘਰੋਂ ਫੋਨ ਆ ਗਿਆ, ਮੈਂ ਵੀ ਰੋਟੀ ਖਾਣੀ ਆ, ਮੈਂ ਜਾਨਾ ਘਰ ਨੂੰ।
ਉਹ ਤੂੰ ਬਹਿ ਤਾਂ ਜਾ, ਪੈਗ ਤਾਂ ਲਾ।
ਉਹ ਨਹੀਂ ਨਹੀਂ, ਉਹ ਨਹੀਂ, ਬਸ ਲਾਇਆ ਲਾਇਆ ਪਿਆ, ਕੋਈ ਨਾ।
ਉਹ ਪੁੱਤ,
ਤੁਹਾਡੇ ਮੁਰਗੇ ਤੇ ਦਾਰੂ ਫਿਰ ਕੰਮ ਆਈ ਨਹੀਂ ਹਨਾ।
ਉਹ ਤੂੰ ਮੇਰੀ ਗੱਲ ਸੁਣ, ਉਹ ਫੁੱਫੜ ਨੂੰ ਫੋਨ ਕਿਤੋਂ ਕਰਾਇਆ ਤੂੰ?
ਓਏ ਭੂਆ ਦਾ ਫੋਨ ਸੀਗਾ, ਉਹਨੇ ਕਹਿਤਾ, ਕਹਿੰਦੀ ਇੱਕ ਪਾਸਾ ਕਰਕੇ ਆਈ, ਇੱਕੋ ਜਿਹਾ ਬਰਾ- ਹਿੱਸਾ ਦੇ ਕੇ ਆਈ, ਕਹਿੰਦੀ ਰੌਲਾ ਪਵਾਈ ਜਾਂਦਾ, ਇਹ ਜਿਹਾ ਉਹ ਹੈਗਾ ਕੌਲੀ ਚੱਟ, ਫਿਰ ਮੈਥੋਂ ਕਾਹਨੂੰ ਕਹਾਉਣਾਗਾ ਦਾਰੂ ਦੇ ਲਾਲਚ 'ਚ।
ਅੱਛਾ,
ਇਹ ਜੇ ਤੁਸੀਂ ਹੋ, ਕਦੇ ਤੁਸੀਂ ਪਟਵਾਰੀ ਕੋਲੇ ਜਾਂਦੇ ਹੋ, ਕਦੇ ਤੁਸੀਂ ਪੁਲਿਸ ਵਾਲਿਆਂ ਕੋਲੇ ਜਾਂਦੇ ਹੋ। ਓਏ ਤੂੰ ਤਾਂ ਮੇਰਾ ਪਿਓ ਹੈਗਾ, ਤੈਨੂੰ ਤਾਂ ਦੋਵੇਂ ਇੱਕੋ ਜਿਹੇ ਸੀ, ਕਿਉਂ ਤੂੰ ਵਿਤਕਰਾ ਕਰਦਾਗਾ?
ਉਹ ਤੂੰ ਮੇਰੀ ਗੱਲ ਸੁਣ ਲਾ, ਫੁੱਫੜ ਦਾ ਤੂੰ ਭਜਾਤਾ, ਤੂੰ ਮੈਨੂੰ ਭਜਾ ਕੇ ਦਿਖਾਈ ਫਿਰ, ਜ਼ਮੀਨ ਤਾਂ ਮੇਰੇ ਨਾਲ ਹੀ ਐ।
ਹਾਂ, ਓਏ ਤੁਸੀਂ ਵੀ ਭਾਜੋਗੇ ਯਾਰ,
ਓਏ ਦੇਖ ਹੀ ਲੈਨੇ ਆ ਭਰਾ,
ਖੜ ਜਾ ਓਏ।
ਦੇਖ ਲਈ ਯਾਰ। ਹਾਂ, ਆਇਆ ਫਿਰ ਯਾਰ।
ਕਿੱਡੀ ਗੱਲ ਆ ਭਰਾ।
ਕਿਹੜੇ ਲੈਣੀ ਆ ਉਹ ਟਾਇਰ ਖੜ ਜਾ
ਦੇ ਕਾਢੀ ਦੇ ਕੰਡਾ ਰੋਜ਼ ਦਾ ਕਰ ਹੀ ਦਿੰਦੇ ਆ ਲੋਟ, ਕਿਤੇ ਪਟਵਾਰੀ ਕੋਲੇ, ਕਿਤੇ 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 ਫੁੱਫੜ ਕੋਲੇ ਦਿੰਨੇ ਆ ਡਹਿਰ ਇਹਨਾਂ ਨੂੰ।
ਓਏ ਨਹੀਂ, ਓਏ ਨਹੀਂ, ਮੇਰੀ ਗੱਲ, ਓਏ ਕੋਈ ਨਾ, ਮੇਰੇ ਨਾਲ ਖੜਾ ਯਾਰ ਇਹ, ਤੁਸੀਂ ਵੀ ਮਾਰੀ ਜਾਂਦੇ ਹੋ।
ਤੂੰ ਕੌਣ ਆ ਓਏ ਤੀਜਾ ਬੰਦਾ?
ਤੇਰਾ ਧੰਨਵਾਦ ਬਾਈ, ਤੂੰ ਮੇਰੇ ਨਾਲ ਖੜਾ, ਮੇਰਾ ਇੰਨਾ ਸੋਚਿਆ ਹਨਾ। ਚੱਲ ਕੋਈ ਨਾ, ਸਾਡਾ ਪਰਿਵਾਰਕ ਮਸਲਾ ਆਪਣੇ, ਅਸੀਂ ਬਹਿ ਕੇ ਨਿਬੇੜ ਲਾਂਗੇ ਯਾਰ, ਤੂੰ ਕਾਹਨੂੰ ਵਿੱਚ ਪੈਣਾ?
ਨਹੀਂ ਕਰ ਦਿੰਨੇ ਆ ਸੈੱਟ ਕਾਹਨੂੰ।
ਕੋਈ ਨਾ। ਓਏ ਕੋਈ ਨਾ, ਓਏ ਚੁੱਪ
ਆਹ ਦੇਖ ਲੈਨੇ ਆ ਫਿਰ।
ਆ ਜਾਓ ਇੱਧਰ।
ਓਏ, ਉਹ ਜਾ ਯਾਰ ਬਾਈ, ਕੋਈ ਨਾ, ਅਸੀਂ ਬਹਿ ਕੇ ਨਿਬੇੜ ਲਾਂਗੇ ਯਾਰ, ਤੂੰ ਜਾ ਵੜਾ ਯਾਰ, ਕੋਈ ਨਾ।
ਓਏ ਚੁੱਪ ਕਰ ਤੂੰ ਵੀ ਯਾਰ।
ਬੰਦੇ ਸੱਦਣ ਲੱਗ ਗਿਆ ਤੂੰ ਬੰਦੇ।
ਓਏ ਨਹੀਂ ਬੰਦੇ, ਫਿਰ ਮੈਂ ਕਿਹੜਾ ਤੁਹਾਡੇ ਡਾਂਗ ਮਰਵਾਤੀ ਉਹ ਤੋਂ
ਹਾਂ
ਮਰਵਾਉਂਦਾ ਤਾਂ ਸੀਗਾ, ਪਿਓ ਦੇ ਡਾਂਗ ਮਰਵਾਉਂਦਾ ਸੀ।
ਆ ਮੋੜ ਤਾਂ ਦਿੱਤਾ ਉਹਨੂੰ ਮੈਂ, ਤੇ ਪਿਓ ਘੱਟ ਬਹਿਬਤਾਂ ਕਰਦਾਗਾ। ਘਰ ਦਾ ਮਸਲਾ ਹਜੇ ਵੀ ਬਹਿ ਕੇ ਨਿਬੇੜ ਲੈਂਦੇ ਆਪਾਂ, ਤੂੰ ਇੱਕ ਪਾਸੇ ਦੀ ਗੱਲ ਨਾ ਕਰਿਆ ਕਰ। ਮੇਰੀ ਗੱਲ ਸੁਣ, ਕਮਲ ਨਾ ਮਾਰ, ਇੱਕੋ ਜਿਹੇ ਹਿੱਸੇ ਕਰਦੇ, ਸਿਆਣਾ ਬਣ, ਤੂੰ ਕਿਉਂ ਫਰਕ ਪਾਈ ਜਾਂਦਾ?
ਉਹ ਗੱਲ ਸੁਣੋ ਕਾਕਾ, ਤੇਰੇ ਪਿਓ ਦੇ ਨਾਂ ਤੇ ਸਾਰੀ ਜ਼ਮੀਨ ਜਮੂਨ ਆ ਗਈ ਤੇ ਤੂੰ ਬੜਾ ਧਿਆਨ ਰਹੇ ਆਪਦਾ।
ਉਹ ਜਨਾਬ ਮੈਂ ਕੀ ਕੀਤਾ ਹੈਗਾ ਜੀ, ਮੈਂ ਤਾਂ ਪਹਿਲਾਂ ਹੀ ਇਹਨਾਂ ਨੂੰ ਕਹੀ ਜਾਂਦਾ ਵੀ ਬਹਿ ਕੇ ਗੱਲ ਨਿਬੇੜ ਲਓ, ਇਹ ਇੱਕ ਮੁੰਡੇ ਦਾ ਹੀ ਪੱਖ ਕਰੀ ਜਾਂਦਾ ਛੋਟੇ ਦਾ।
ਨੇੜ ਤੋਂ ਕੁਛ ਨਹੀਂ ਆ, ਜਿਵੇਂ ਤੇਰਾ ਪਿਓ ਕਹੂਗਾ ਉਵੇਂ ਹੋਊ ਸਾਰਾ ਕੰਮ। ਤੂੰ ਹਿਸਾਬ ਨਾਲ ਰਹਿ ਆ, ਤੈਨੂੰ ਇਹ ਜਿਹਾ ਵਿੱਚ ਅੰਦਰ ਤਾੜੂ ਫਿਰ ਜੇਲ੍ਹ ਦੇ, ਸਾਰੀ ਉਮਰ ਬਾਹਰ ਨਿਕਲਿਆ ਤੇਥੋਂ।
ਮੇਰੀ ਗੱਲ ਸੁਣੋ, ਜੇ ਅਸੀਂ ਦੋਵਾਂ ਭਰਾਵਾਂ ਨੇ ਕੱਲ੍ਹ ਨੂੰ ਵਰਤਣਾ, ਸਾਡਾ ਪਿਓ ਹੀ ਸਾਡਾ ਫਰਕ ਪਵਾਈ ਜਾਂਦਾ ਹੈਗਾ।
ਮੈਂ ਦੇਖ ਕੇ ਰਹਿ, ਮੈਂ ਦੱਸਿਆ ਇਹ ਗੱਲ ਠੀਕ ਹੈ ਨਾ? ਆਦਾ ਜਿਵੇਂ ਗੱਲ ਸੁਣ,
ਓਏ ਮੈਂ ਤਾਂ ਦੇਖ ਕੀ ਆ ਜੀ।
ਉਹ ਗੱਲ ਸੁਣੋ, ਜ਼ਮੀਨ ਤੁਹਾਡੇ ਪਿਓ ਦੇ ਨਾਂ ਹੈ, ਮੈਂ ਮੌਜੂਦਾ ਪਟਵਾਰੀ ਹਾਂ, ਜੋ ਫੈਸਲਾ ਹੋਊਗਾ ਦਾਦੇ ਦੇ ਪਿਓ ਦੇ ਹੋਊਗਾ।
ਓਏ ਖਰੀਦ ਲਏ ਸਾਰੇ, ਖਰੀਦ ਲਏ ਸਾਰੇ ਤੂੰ। ਓਏ ਤੈਨੂੰ ਸਾਰਾ ਕੁਝ ਛੱਡਿਆ ਯਾਰ, ਜੇ ਤੈਨੂੰ ਐਂ ਲੱਗਦਾ ਨਾ ਇਹਦੇ ਨਾਲ ਕਰਾ ਦੇ, ਤੂੰ ਇੱਕ ਵਾਰੀ ਪੰਚਾਇਤ ਚ ਐਂ ਕਹਦੇ ਹੱਥ ਖੜਾ ਕਰਕੇ ਵੀ ਤੂੰ ਮੇਰਾ ਪੁੱਤ ਨਹੀਂ ਯਾਰ।
ਗੱਲ ਸੁਣੋ ਅਫਸਰੋ, ਤੁਹਾਡਾ ਧੰਨਵਾਦ ਤੁਸੀਂ ਜਿਹੜਾ ਆਏ ਹੋ। ਹੁਣ ਅਸੀਂ ਫੈਸਲਾ ਆਪਦਾ ਘਰੇ ਕਰ ਲਾਂਗੇ।
ਹੂੰ
ਬਾਈ, ਅਸੀਂ ਆਦਾ ਆਪੇ ਨਿਬੇੜ ਲਾਂਗੇ ਯਾਰ, ਤੁਹਾਡਾ ਧੰਨਵਾਦ। ਜਿਹੜੇ ਭਰਾਵਾ
ਪਹਿਲੀ ਕਰ ਲੈਂਦਾ, ਸਾਡੀ ਕਿਉਂ ਨਹੀਂ ਭਕਾਈ ਕਰਾਈ ਜਾਂਦਾ ਤੂੰ?
ਹਾਂ, ਅਸੀਂ ਵਿਹਲੇ ਆ।
ਬਾਈ ਜਿਹੜੇ ਤੁਹਾਨੂੰ ਜਿਹੜੇ ਤੁਹਾਨੂੰ ਚਾਰ ਛਿੱਲੜ ਦਿੱਤੇ,
ਤੁਹਾਡੇ ਚਾਰ ਰੁਪਏ ਤੁਹਾਡੇ ਤੁਹਾਡੇ ਵੀ ਰਲੇ ਸੀ।
ਸਾਡੇ ਵੀ ਸਰਕਾਰੀ ਮੁਲਾਜ਼ਮ ਸੌ ਕੰਮ ਕਰਨੇ ਹੁੰਦੇ ਮੁਲਾਜ਼ਮਾਂ ਨੇ।
ਬਾਪੂ ਖੜ ਜਾ ਯਾਰ, ਮੈਂ ਗੱਲ ਕਰਦਾ। ਬਾਈ ਜਿਹੜੇ ਤੁਹਾਨੂੰ ਚਾਰ ਛਿੱਲੜ ਦਿੱਤੇ ਸੀ ਨਾ, ਉਹ ਛੱਡੇ ਬਾਈ, ਸਾਡੇ ਘਰ ਦਾ ਮਸਲਾ ਅਸੀਂ ਆਪੇ ਨਿਬੇੜ ਲਾਂਗੇ।
ਤੁਸੀਂ ਜਾਓ, ਜਾਓ ਬਈ।
ਜਾਓ ਬਾਈ ਬਣ ਕੇ ਯਾਰ, ਧੰਨਵਾਦ ਤੁਹਾਡਾ ਬਾਈ।
ਤੁਹਾਡਾ ਧੰਨਵਾਦ ਜੀ।
ਮੈਥੋਂ ਹੋ ਗਈ ਗਲਤੀ ਯਾਰ, ਕੋਈ ਨਹੀਂ, ਤੂੰ ਮੇਰਾ ਭਰਾ
ਓਏ ਪੁੱਤ
ਓਏ
ਹੈਗਾ ਯਾਰ।
ਮੈਂ ਨਾ,
ਮੇਰੀ ਗੱਲ ਸੁਣਾ, ਉਹ ਗੱਲ ਨਹੀਂ, ਨਾਲੇ ਤਾਂ ਦੇਖ ਪੈਸੇ ਦਿੱਤੇ, ਨਾਲੇ ਆਪਾਂ ਲੋਕਾਂ ਕੋਲੇ ਜਲੂਸ ਕਢਾਇਆ ਹਨਾ, ਰਿਸ਼ਤੇਦਾਰ ਆਪਾਂ ਸੱਦੇ, ਕਿੰਨਾ ਫਰਕ ਪਿਆਗਾ।
ਨਹੀਂ ਬਾਈ ਯਾਰ, ਸਹੀ ਗੱਲ ਆ ਬਾਈ।
ਕਿਉਂ ਤੁਸੀਂ ਇਹ ਜਿਹੀਆਂ ਗੱਲਾਂ ਕਰਦੇ ਹੋ? ਜ਼ਮੀਨਾਂ ਨੇ ਇੱਥੇ ਹੀ ਰਹਿ ਜਾਣਾ, ਨਾਲ ਕੁਛ ਜਾਣਾਗਾ।
ਨਹੀਂ ਬਾਈ,
ਆਪਾਂ ਭਰਾਵਾਂ ਨੇ ਕੱਲ੍ਹ ਨੂੰ ਵਰਤਣਾ ਬਾਪੂ ਤੋਂ ਬਾਅਦ ਹੈ, ਇਹਨੂੰ ਵੀ ਸੋਚਣਾ ਚਾਹੀਦਾ ਹੈਗਾ।
ਓਏ ਪੁੱਤ, ਜੇ ਮਾਂ ਪਿਓ ਦੋਨਾਂ ਪੁੱਤਾਂ ਨੂੰ ਬਰਾਬਰ ਫੈਸਲਾ ਕਰੇ ਨਾ, ਤਾਂ ਭਰਾਵਾਂ ਭਰਾਵਾਂ 'ਚ ਫਰਕ ਨਹੀਂ ਪੈਂਦਾ ਤੇ ਨਾ ਹੀ ਆਪਣੀਆਂ ਰਿਸ਼ਤੇਦਾਰਾਂ 'ਚ ਫਰਕ ਪੈਂਦਾ।
ਮੈਂ
ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਨਾ ਪਰਿਵਾਰਾਂ 'ਚ ਫਰਕ ਪੈ ਜਾਂਦਾ, ਤਾਂ ਕਰਕੇ ਕੋਰਟ ਕਚਹਿਰੀਆਂ ਤੱਕ ਫੈਸਲੇ ਹੋ ਜਾਂਦੇ ਆ।
ਉਹ ਚੱਲ ਕੋਈ ਸਹੀ ਗੱਲ ਆ ਤੇਰੀ ਬਾਪੂ।
ਤੇ ਮੈਂ ਬਹੁਤ ਇਸ ਚੀਜ਼ ਤੋਂ ਮਾਫੀ ਮੰਗਦਾ ਵੀ ਮੈਥੋਂ ਧੱਕਾ ਹੋ ਗਿਆ ਤੇਰੇ ਨਾਲ।
ਓਏ ਕੋਈ ਨਾ, ਮਾਫੀ ਨਾ ਮਾਫੀ ਨਾ ਮੰਗ, ਕੋਈ ਨਾ, ਤੂੰ ਵੱਡਾਂਗਾ, ਚੱਲ ਕੋਈ ਗੱਲ ਨਹੀਂ। ਮੇਰੀ ਗੱਲ ਸੁਣੋ, ਕਹਿੰਦੇ ਹੁੰਦੇ ਨਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਜੋ ਗੱਲ ਹੋ ਗਈ ਹੋ ਗਈ ਹਨਾ, ਕੋਈ ਗੱਲ ਨਹੀਂ, ਆਪਾਂ ਰਲ ਮਿਲ ਕੇ ਰਹਾਂਗੇ ਹੁਣ ਸਾਰੇ।
ਚੱਲ ਕੋਈ ਨਾ ਪੁੱਤ, ਤੁਹਾਨੂੰ ਮੈਂ ਜ਼ਮੀਨ ਆ ਜਿਹੜੀ ਉਹ ਦੋਨਾਂ ਨੂੰ ਬਰਾਬਰ ਵੰਡ ਕੇ ਦੇਊਂਗਾ ਤੇ ਘਰ ਚੋਂ ਵੀ ਹਿੱਸਾ
ਤੇ ਬਾਕੀ ਮੈਂ ਤਾਂ ਕਹਿਣਾ ਹਾਂ ਹੋਰ ਵੀ
ਨਹੀਂ ਬਾਪੂ, ਕੁਛ ਨਹੀਂ ਵੰਡਣਾ, ਅਸੀਂ ਇਕੱਠੇ ਖੇਤੀ ਕਰਾਂਗੇ, ਦੋਨੇ ਭਰਾ ਇਕੱਠੇ ਰਹਾਂਗੇ।
ਬਰਾਬਰ।
ਨਾ ਅਸੀਂ ਅੱਜ ਵੰਡ ਗਏ ਚੀਜ਼, ਨਾ ਕੱਲ ਨੂੰ ਵੰਡ ਗਏ, ਠੀਕ ਹੈ ਨਾ?
ਚੱਲ ਠੀਕ ਆ, ਜਿਉਂਦੇ ਰਹੋ
ਚਲੋ
ਠੀਕ ਆ ਬਾਈ,
ਪੁੱਤ।
ਠੀਕ ਆ।
ਗਲਤੀ ਹੋ ਗਈ।